ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਅੱਜ ਸਿੱਖ ਇਤਿਹਾਸ ਵਿੱਚ ਫੇਰ ਇੱਕ ਬਹੁਤ ਵੱਡਾ ਦਿਨ ਹੈ, ਐਸਜੀਪੀਸੀ ਦਾ ਜਨਰਲ ਇਜਲਾਸ ਹੈ। ਵਿਰੋਧੀਆਂ ਦੀ ਮੰਗ ਹੈ ਕਿ ਜਿਹੜੇ ਹਟਾਏ ਗਏ ਜਥੇਦਾਰ ਸਾਹਿਬਾਨਾਂ ਨੂੰ ਬਹਾਲ ਕਰਨ ਦਾ ਮਤਾ ਲਿਆਇਆ ਜਾਵੇ। ਸੋ ਜ਼ਰੂਰ ਅੱਜ ਦੀ ਇਹਨਾਂ ਸਥਿਤੀਆਂ ਦੇ ਉੱਪਰ ਗੱਲ ਜ਼ਰੂਰ ਸਾਂਝੀ ਕਰਨਾ, ਅੱਜ ਜਨਰਲ ਇਜਲਾਸ ਵਿੱਚ ਕੀ ਕੀ ਹੋ ਸਕਦਾ ਹੈ, ਕਿਉਂਕਿ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ ਧਰਨਾ ਮਾਰਨ ਦੀ ਵੀ ਜੋ ਹੈ ਗੱਲ, ਧਰਨਾ ਮਾਰਨ ਦਾ ਜੋ ਹੈ ਐਲਾਨ ਕੀਤਾ ਹੋਇਆ ਬਾਬਾ ਹਰਨਾਮ ਸਿੰਘ ਧੂਮਾ ਹੋਰਾਂ ਨੇ। ਸੋ ਅੱਜ ਕੀ ਕੀ ਵਾਪਰ ਸਕਦਾ ਹੈ, ਜ਼ਰੂਰ ਸਾਰੀਆਂ ਸਥਿਤੀਆਂ ਨੂੰ ਸਮਝਦਿਆਂ ਹੋਇਆਂ ਜੋ ਹੈ ਸਾਰੀ ਸਥਿਤੀ ਸਾਫ਼ ਕਰਦਿਆਂ ਹੋਇਆਂ ਵਿਸ਼ਲੇਸ਼ਣ ਇਸ ਮੁੱਦੇ ਤੇ, ਇਸ ਟੌਪਿਕ ਤੇ ਜ਼ਰੂਰ ਸਾਂਝਾ ਕਰਿਓ।
ਦੇਖੋ, ਬਹੁਤ ਮਹੱਤਵਪੂਰਨ ਸਵਾਲ ਹੈ। ਅੱਜ ਸਿੱਖ ਇਤਿਹਾਸ ਦਾ ਸੱਚਮੁੱਚ ਹੀ ਬਹੁਤ ਵੱਡਾ ਦਿਨ ਹੈ। ਸ਼ਾਇਦ ਇਹ ਪਹਿਲੀ ਵਾਰ ਹੋਏਗਾ ਜਦੋਂ ਸਿੱਖ ਕੌਮ ਦੇ ਵਿੱਚ ਇਸ ਵੱਡੇ ਪੱਧਰ ਤੇ ਮੰਗ ਉੱਠ ਰਹੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਜਿਸ ਤਰ੍ਹਾਂ ਨਾਲ ਹਟਾਇਆ ਗਿਆ, ਉਹ ਗੈਰ ਵਾਜਬ ਸੀ ਔਰ ਉਹਨਾਂ ਨੂੰ ਬਹਾਲ ਕਰਾਉਣ ਦੇ ਲਈ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਇਜਲਾਸ ਦੇ ਵਿੱਚ ਮਤਾ ਲਿਆਉਣ ਦੀ ਮੰਗ ਹੋ ਰਹੀ ਹੈ। ਹੁਣ ਅੱਜ ਸਭ ਤੋਂ ਵੱਡਾ ਟੈਸਟ ਹੈ ਜਿਹੜਾ, ਉਹ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹ ਹੈ ਕਿ ਬਹੁਤ ਵੱਡੀ ਗਿਣਤੀ 'ਚ ਐਸਜੀਪੀਸੀ ਦੇ ਮੈਂਬਰ ਕੋਈ ਚਿੱਠੀ ਲਿਖ ਕੇ, ਈਮੇਲ ਕਰਕੇ, ਮੀਡੀਆ 'ਚ ਬਿਆਨ ਦੇ ਕੇ, ਨਿੱਜੀ ਤੌਰ ਤੇ ਅਪੀਲਾਂ ਕਰਕੇ ਐਸਜੀਪੀਸੀ ਦੇ ਮੈਂਬਰਾਂ ਨੂੰ, ਉਹਨਾਂ ਦੇ ਪ੍ਰਧਾਨ ਨੂੰ ਇਹ ਮੰਗ ਕਰ ਰਹੇ ਨੇ ਕਿ ਮਤੇ ਲਿਆਂਦੇ ਜਾਣ ਔਰ ਗੱਲ ਕੀਤੀ ਜਾਵੇ ਜਿਸ ਤਰ੍ਹਾਂ ਨਾਲ ਜਥੇਦਾਰ ਸਾਹਿਬਾਨਾਂ ਨੂੰ ਹਟਾਇਆ ਗਿਆ, ਅੰਤਰਿਮ ਕਮੇਟੀ ਦੇ ਫੈਸਲਿਆਂ ਤੇ ਮੁੜ ਸਮੀਖਿਆ ਕੀਤੀ ਜਾਵੇ, ਚਰਚਾ ਕੀਤੀ ਜਾਵੇ ਔਰ ਅਗਰ ਬਹੁਮਤ ਬਣਦਾ ਤੇ ਉਹਨਾਂ ਨੂੰ ਰੱਦ ਹੀ ਕੀਤਾ ਜਾਵੇ। ਹੁਣ ਜਿਹੜੀ ਗੱਲ ਪਤਾ ਲੱਗੀ ਹੈ ਤਕਨੀਕੀ ਤੌਰ ਤੇ, ਅੰਤਰਿਮ ਕਮੇਟੀ ਦੇ ਜਿਹੜੇ ਫੈਸਲੇ ਨੇ ਉਹਨਾਂ ਨੂੰ ਜਨਰਲ ਇਜਲਾਸ ਦੇ ਵਿੱਚ ਰੱਦ ਕੀਤਾ ਜਾ ਸਕਦਾ ਹੈ, ਉਹਨਾਂ ਨੂੰ ਰੱਦ ਕੀਤਾ ਜਾ ਸਕਦਾ ਹੈ। ਇਹਦਾ ਮਤਲਬ ਹੈ ਕਿ ਜਿਹੜੀ ਮੰਗ ਹੈ ਭਾਵੇਂ ਬਾਬਾ ਹਰਨਾਮ ਸਿੰਘ ਧੂਮਾ ਉਹਨਾਂ ਦੀ ਹੈ, ਜਿਹੜੀ ਉਹਨਾਂ ਨੇ 14 ਮਾਰਚ ਨੂੰ ਮੰਗ ਕੀਤੀ ਪੰਥਕ ਇਕੱਠ ਦੇ ਵਿੱਚ ਕਿ ਅਸੀਂ ਹਰ ਹਾਲਤ 'ਚ ਇਹ ਬਰਖਾਸਤਗੀਆਂ ਦੇ ਫੈਸਲੇ ਰੱਦ ਕਰਾਉਣੇ ਨੇ, ਜਾਂ ਐਸਜੀਪੀਸੀ ਦੇ ਬਹੁਤ ਸਾਰੇ ਮੈਂਬਰ ਨੇ। ਹੁਣ ਇਹ ਸਭ ਤੋਂ ਵੱਡੀ ਅੱਜ ਨਜ਼ਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਤੇ ਸਿੱਖ ਕੌਮ ਦੇ ਲੋਕਾਂ ਦੀ ਵੀ ਰਹਿਣੀ ਹੈ, ਕਿਉਂਕਿ ਵੱਡੀ ਗਿਣਤੀ 'ਚ ਜਿਹੜੇ ਆਮ ਲੋਕ ਨੇ ਉਹ ਇਹ ਮਹਿਸੂਸ ਕਰਦੇ ਨੇ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੇ ਜ਼ਬਰਦਸਤੀ ਜਥੇਦਾਰ ਸਾਹਿਬਾਨਾਂ ਨੂੰ ਉਹਨਾਂ ਦੇ ਅਹੁਦੇ ਤੋਂ ਹਟਾਇਆ, ਜਿਹਦੇ ਨਾਲ ਕੁੱਲ ਦੁਨੀਆ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੀ ਜਿਹੜੀ ਮਾਨ ਮਰਿਆਦਾ ਹੈ, ਉਹਨੂੰ ਢਾਹ ਲੱਗੀ। ਹਾਲਾਂਕਿ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੇ ਤਰਕ ਕੁਝ ਸਮਾਂ ਪਹਿਲਾਂ ਹੋਰ ਸੀ। ਹਾਲਾਂਕਿ ਜਥੇਦਾਰ ਸਾਹਿਬਾਨਾਂ ਨੂੰ ਹਟਾਉਣ ਦੇ ਫੈਸਲਿਆਂ ਦੇ ਪਿੱਛੇ ਕੋਈ ਬਹੁਤੇ ਠੋਸ ਤਰਕ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਬੈਠਕ ਦੇ ਵਿੱਚ ਪਬਲਿਕ ਨਹੀਂ ਕੀਤੇ ਗਏ ਔਰ ਜਿਹੜੀ ਕਮੇਟੀ ਵੀ ਬਣਾਈ ਗਈ giani harpreet singh ਉਹਨਾਂ ਦੇ ਮਾਮਲੇ ਦੇ ਵਿੱਚ, ਉਹਨੂੰ ਲੈ ਕੇ ਵੀ ਲੋਕਾਂ ਦੀ ਰਾਏ ਬਿਲਕੁਲ ਵੱਖਰੀ ਸੀ। ਸੋ ਬਹੁਤੀਆਂ ਧਿਰਾਂ ਉਸ ਕਮੇਟੀ ਨੂੰ ਵੀ ਪਸੰਦ ਨਹੀਂ ਸੀ ਕਰ ਰਹੀਆਂ। ਹੁਣ ਸਵਾਲ ਇਹ ਹੈ ਕਿ ਅੱਜ ਇਤਿਹਾਸਕ ਦਿਨ ਇਸ ਗੱਲ ਤੋਂ ਬਣਨਾ ਹੈ ਕਿ ਕੀ ਅੱਜ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ, ਉਂਝ ਤਾਂ 191 ਮੈਂਬਰਾਂ ਦਾ ਹਾਊਸ ਹੈ, ਸਾਨੂੰ ਪਤਾ ਹੈ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ, ਔਰ ਸਾਨੂੰ ਇਹ ਵੀ ਪਤਾ ਕਿ ਹੁਣ ਤੱਕ 31 ਕੁ ਮੈਂਬਰ ਨੇ ਜਿਹੜੇ ਉਹ ਅਕਾਲ ਚਲਾਣਾ ਕਰ ਚੁੱਕੇ ਨੇ ਵੱਖ-ਵੱਖ ਕਾਰਨਾਂ ਕਰਕੇ। ਕੁਝ ਮੈਂਬਰ ਨੇ ਜਿਹੜੇ ਅੱਜ ਗੈਰ ਹਾਜ਼ਰ ਰਹਿ ਸਕਦੇ ਨੇ। ਹਮੇਸ਼ਾ ਹੀ ਸਾਰੇ ਮੈਂਬਰ ਨੇ ਜਿਹੜੇ ਉਹ ਨਹੀਂ ਆਇਆ ਕਰਦੇ ਜਦੋਂ ਵੀ ਮੀਟਿੰਗਾਂ ਹੁੰਦੀਆਂ ਨੇ ਅੰਤਰਿਮ ਕਮੇਟੀ ਦੀਆਂ ਜਾਂ ਜਨਰਲ ਇਜਲਾਸ ਦਾ। ਅੱਜ ਬਜਟ ਦਾ ਵੀ ਦਿਨ ਹੈ। ਹੁਣ ਚਾਰ ਕੁ ਮੈਂਬਰ ਨੇ ਜਿਹੜੇ ਉਹ ਵੱਖ-ਵੱਖ ਕਾਰਨਾਂ ਕਰਕੇ ਉਹਨਾਂ ਦੇ ਅਸਤੀਫੇ ਨੇ, ਕਈ ਗੈਰ ਹਾਜ਼ਰ ਰਹਿ ਸਕਦੇ ਨੇ। ਅੱਜ ਹਾਊਸ ਦੇ ਵਿੱਚ ਬਹੁਮਤ ਕਿਸ ਪਾਸੇ ਖੜਦਾ ਹੈ ਅਗਰ ਮਤੇ ਆਉਂਦੇ ਨੇ? ਹੁਣ ਦੋ ਵੱਡੇ ਸਵਾਲ ਨੇ। ਪਹਿਲਾ ਸਵਾਲ, ਕੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਮਤੇ ਲੈ ਕੇ ਆਏਗੀ ਦੁਬਾਰਾ ਵਿਚਾਰ ਕਰਨ ਦੇ ਜਾਂ ਉਹ ਫੈਸਲਿਆਂ ਨੂੰ ਰੱਦ ਕਰਨ ਦੇ? ਕਿਉਂਕਿ ਮੰਗ ਐਸਜੀਪੀਸੀ ਦੇ ਮੈਂਬਰ ਕਿੰਨੇ ਕੁ ਇਸ ਗੱਲ ਦੀ ਕਰਦੇ ਨੇ? ਜੇ ਤਾਂ ਬਹੁਮਤ ਇਹ ਮੰਗ ਕਰਦਾ ਐਸਜੀਪੀਸੀ ਦਾ ਕਿ ਮਤੇ ਲੈ ਕੇ ਆਏ ਜਾਣੇ ਚਾਹੀਦੇ ਨੇ। ਹਾਲਾਂਕਿ ਵੱਖ-ਵੱਖ ਵਿਦਵਾਨਾਂ ਦੀ, ਬੁੱਧੀਜੀਵੀਆਂ ਦੀ ਵੱਖਰੀ ਵੱਖਰੀ ਰਾਏ ਹੈ ਇਸ ਪ੍ਰੋਸੀਜਰ ਦੇ ਉੱਤੇ। ਸੋ ਮੈਂ ਬਹੁਤ ਸਧਾਰਨ ਜਿਹੀ ਗੱਲ ਕਰ ਰਿਹਾ ਕਿ ਅਗਰ ਬਹੁ ਗਿਣਤੀ ਐਸਜੀਪੀਸੀ ਦੇ ਮੈਂਬਰ ਇਹ ਮੰਗ ਕਰਨ ਕਿ ਅਸੀਂ ਅੰਤਰਿਮ ਕਮੇਟੀ ਦੇ ਫੈਸਲੇ ਤੋਂ ਨਾ ਖੁਸ਼ ਹਾਂ ਤੇ ਮਤੇ ਲਿਆਏ ਜਾਣ, ਫਿਰ ਵੀ ਫੈਸਲਾ ਤਾਂ ਐਸਜੀਪੀਸੀ ਨੇ ਕਰਨਾ, ਐਸਜੀਪੀਸੀ ਦਾ ਪ੍ਰਧਾਨ ਔਰ ਅੰਤਰਿਮ ਕਮੇਟੀ। ਅਗਰ ਉਹ ਪੁਨਰ ਵਿਚਾਰ ਲਈ ਮਤੇ ਲਿਆਉਂਦੇ ਨੇ ਤੇ ਅਗਰ ਉਹ ਰੱਦ ਕੀਤੇ ਜਾਂਦੇ ਨੇ, ਜਥੇਦਾਰ ਸਾਹਿਬਾਨਾਂ ਨੂੰ ਬਹਾਲ ਕੀਤਾ ਜਾਂਦਾ ਹੈ, ਤੇ ਇਹ ਆਪਣੇ ਆਪ ਦੇ ਵਿੱਚ ਸਿੱਖ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਏਗਾ। ਔਰ ਅਗਰ ਰੱਦ ਨਹੀਂ ਕੀਤੇ ਜਾਂਦੇ, ਮਤੇ ਲਿਆਏ ਨਹੀਂ ਜਾਂਦੇ, ਇਹ ਵੀ ਸਿੱਖ ਇਤਿਹਾਸ 'ਚ ਸ਼ਾਇਦ ਪਹਿਲੀ ਵਾਰ ਹੋਏਗਾ, ਕਿਉਂਕਿ ਅੱਜ ਤੱਕ ਇਸ ਤਰ੍ਹਾਂ ਦੀ ਨੌਬਤ ਆਈ ਨਹੀਂ। ਸੋ ਇਸ ਕਰਕੇ ਅੱਜ ਦਾ ਦਿਨ ਹੈ ਜਿਹੜਾ ਬਹੁਤ ਅਹਿਮੀਅਤ ਵਾਲਾ ਹੈ। ਔਰ ਕੱਲ੍ਹ ਦੇਰ ਰਾਤ ਤੱਕ ਇਹ ਕੋਸ਼ਿਸ਼ਾਂ ਹੁੰਦੀਆਂ ਰਹੀਆਂ। sukhbir singh badal ਦਾ ਖੇਮਾ ਜਿਹੜਾ, ਭਾਵੇਂ ਬਲਵਿੰਦਰ singh ਭੂੰਦੜ ਜਾਂ ਹਰਜਿੰਦਰ singh ਧਾਮੀ, ਵੱਖ-ਵੱਖ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨਾਲ ਉਹ ਕਿਸੇ ਨਾ ਕਿਸੇ ਰੂਪ 'ਚ ਸੰਪਰਕ ਬਣਾਉਂਦੇ ਰਹੇ, ਟੈਲੀਫੋਨ ਦੇ ਜ਼ਰੀਏ ਜਾਂ ਮੈਸੇਂਜਰਸ ਦੇ ਜ਼ਰੀਏ ਜਾਂ ਕਿਸੇ ਹੋਰ ਨੂੰ ਭੇਜ ਕੇ ਗੱਲਾਂ ਬਾਤਾਂ ਸੁਨੇਹੇ ਚੱਲਦੇ ਰਹੇ, ਕਿਉਂਕਿ ਪੂਰੀ ਤਾਕਤ shiromani akali dal ਨੇ ਲਾ ਦਿੱਤੀ ਹੈ ਔਰ ਐਸਜੀਪੀਸੀ ਨੇ ਲਾ ਦਿੱਤੀ ਹੈ ਵੀ ਕਿਸੇ ਵੀ ਤਰ੍ਹਾਂ ਇਹ ਨਾ ਹੋਵੇ ਕਿ ਕਿਤੇ ਐਸਜੀਪੀਸੀ ਦੀ ਬਹੁ ਗਿਣਤੀ ਮੈਂਬਰ ਐਸਜੀਪੀਸੀ ਦੇ ਵਿਰੋਧ ਚ ਆ ਜਾਣ ਕਿ ਜਿਹੜੇ ਉਹ ਮਤੇ ਸੀ ਉਹ ਇਜਲਾਸ ਦੇ ਵਿੱਚ ਦੁਬਾਰਾ ਲਿਆ ਕੇ ਉਹਨਾਂ ਨੂੰ ਰੱਦ ਕੀਤਾ ਜਾਵੇ। ਹੁਣ ਇਹ ਚਿੰਤਾ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੈ ਕਿ ਵੱਧ ਤੋਂ ਵੱਧ ਐਸਜੀਪੀਸੀ ਮੈਂਬਰ ਸਾਡੇ ਵੱਲ ਰਹਿਣ। ਹੁਣ ਐਸਜੀਪੀਸੀ ਮੈਂਬਰਾਂ ਤੇ ਲਗਾਤਾਰ ਜਿਹੜੇ ਪੰਥਕ ਹਲਕੇ ਨੇ, ਪੰਥਕ ਲੋਕ ਨੇ, ਲੀਡਰ ਨੇ, ਬੁੱਧੀਜੀਵੀ ਨੇ ਔਰ ਸਿੱਖ ਸੰਗਤ ਹੈ, ਉਹਨਾਂ ਦਾ ਦਬਾਅ ਵੀ ਹੈ, ਕਿਉਂਕਿ ਸਿੱਖ ਸੰਗਤ ਹਰ ਜਗ੍ਹਾ ਇਸ ਗੱਲ ਦੀ ਵਕਾਲਤ ਕਰਦੀ ਹੈ ਵੀ ਜਥੇਦਾਰ ਸਾਹਿਬਾਨਾਂ ਨੂੰ ਜਿਸ ਤਰ੍ਹਾਂ ਹਟਾਇਆ ਗਿਆ ਇਹ ਗਲਤ ਹੈ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਕੀ ਹਰਜਿੰਦਰ ਸਿੰਘ ਧੂਮਾ ਉਹਨਾਂ ਦਾ ਦਬਾਅ, ਸਿੱਖ ਸੰਗਤ ਦਾ ਦਬਾਅ, ਕਿੰਨੇ ਕੁ ਐਸਜੀਪੀਸੀ ਮੈਂਬਰ ਨੇ ਜਿਹੜੇ ਉਹ ਹੱਕ 'ਚ ਖੜਦੇ ਨੇ, ਕਿੰਨੇ ਕੁ ਐਸਜੀਪੀਸੀ ਮੈਂਬਰ ਗੈਰ ਹਾਜ਼ਰ ਰਹਿੰਦੇ ਨੇ ਔਰ ਕਿੰਨੇ ਕੁ shiromani akali dal ਦੇ ਉਸ ਧੜੇ ਨਾਲ ਖੜਦੇ ਨੇ ਜਾਂ ਅੰਤਰਿਮ ਕਮੇਟੀ ਦੇ ਉਹਨਾਂ ਮੈਂਬਰਾਂ ਨਾਲ ਖੜਦੇ ਨੇ ਜਿਨ੍ਹਾਂ ਨੇ ਕਿਹਾ ਸੀ ਕਿ ਅਸੀਂ ਅਗਰ ਹਟਾਇਆ ਗਿਆ ਅਹੁਦਿਆਂ ਤੋਂ ਜਥੇਦਾਰ ਸਾਹਿਬਾਨਾਂ ਨੂੰ ਤੇ ਉਹ ਸਹੀ ਫੈਸਲਾ ਹੈ। ਸੋ ਹੁਣ ਗੱਲ ਤਾਂ ਇਹ ਹੈ ਕਿ ਇੱਕ ਨਿਤਾਰਾ ਹੋ ਜਾਣਾ ਹੈ ਅੱਜ। ਅੱਜ ਨਿਤਾਰਾ ਹੋ ਜਾਣਾ ਹੈ ਔਰ ਅੱਜ ਪੰਥਕ ਇਕੱਠ ਸੱਦਿਆ ਗਿਆ, ਉੱਥੇ ਕਿੱਡੀ ਵੱਡੀ ਗਿਣਤੀ 'ਚ ਸਿੱਖ ਸੰਗਤਾਂ ਪਹੁੰਚਦੀਆਂ ਨੇ, ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਵਿਸ਼ਾ ਹੈ। ਪਰ ਇਹ ਵੀ ਚਰਚਾਵਾਂ ਕੱਲ੍ਹ ਰਹੀਆਂ ਕਿ akali dal ਵੱਲੋਂ ਸੁਨੇਹੇ ਦੇ ਰੂਪ 'ਚ ਬਾਬਾ ਹਰਨਾਮ ਸਿੰਘ ਧੂਮਾ ਕੋਲੇ ਵੀ ਆਪਣੇ ਕੁਝ ਲੀਡਰਾਂ ਨੂੰ ਕੱਲ੍ਹ ਭੇਜਿਆ ਗਿਆ। ਕੱਲ੍ਹ ਦੇਰ ਸ਼ਾਮ, ਦੇਰ ਰਾਤ ਤੱਕ ਵੀ ਗੱਲਾਂ ਬਾਤਾਂ, ਸੁਨੇਹਿਆਂ ਦਾ ਆਦਾਨ ਪ੍ਰਦਾਨ ਹੁੰਦਾ ਰਿਹਾ ਕਿ ਅਗਰ ਬਾਬਾ ਹਰਨਾਮ ਸਿੰਘ ਧੂਮਾ ਇਹ ਕਹਿ ਦੇਣ ਕਿ ਅਸੀਂ ਰੋਸ ਧਰਨਾ ਨਹੀਂ ਦੇਣਾ ਤੇ ਉਹ ਕਹਿ ਦੇਣ ਕਿ ਸੰਗਤ ਉੱਥੇ ਨਾ ਆਵੇ, ਪਰ ਇਹ ਸੰਭਵ ਨਹੀਂ ਲੱਗਦਾ। ਹਰਨਾਮ ਸਿੰਘ ਧੂਮਾ ਜਿਸ ਸਥਿਤੀ 'ਚ ਪਹੁੰਚ ਗਏ ਨੇ, ਪੂਰੇ punjab 'ਚ ਕੱਲ੍ਹ ਵੱਖ-ਵੱਖ ਥਾਵਾਂ ਤੇ ਉਹਨਾਂ ਦੇ ਹੋਰਡਿੰਗ, ਬੈਨਰ, ਪੋਸਟਰ ਉਹਨਾਂ ਦੇ ਸਮਰਥਕਾਂ ਨੇ ਲਾਏ ਔਰ ਉਹਨਾਂ ਵੱਲੋਂ ਤਾਂ ਵੱਡਾ ਇਕੱਠ ਕੀਤੇ ਜਾਣ ਦਾ ਦਾਅਵਾ ਵੀ ਚੱਲ ਰਿਹਾ। ਹੁਣ ਅਜਿਹੇ ਹਾਲਾਤਾਂ 'ਚ ਮੈਨੂੰ ਨਹੀਂ ਲੱਗਦਾ ਕਿ ਹਰਨਾਮ ਸਿੰਘ ਧੂਮਾ ਜਾਂ ਪੰਥਕ ਲੀਡਰ ਆਪਣੇ ਸਟੈਂਡ ਤੋਂ ਟਸ ਤੋਂ ਮਸ ਹੋਣਗੇ। ਅਗਰ ਕਿਸੇ ਨੇ ਆਪਣਾ ਸਟੈਂਡ ਬਦਲਣਾ ਹੈ, ਉਹ ਹੈ ਐਸਜੀਪੀਸੀ ਨੇ। ਹੁਣ ਸਵਾਲ ਇਹੀ ਹੈ ਕਿ ਐਸਜੀਪੀਸੀ ਦੇ ਮੈਂਬਰ ਜਦੋਂ ਲੋਕਾਂ 'ਚ ਜਾਣਗੇ ਆਉਣ ਵਾਲੇ ਸਮੇਂ 'ਚ ਜਾਂ ਅੱਜ ਦੇ ਇਜਲਾਸ ਤੋਂ ਬਾਅਦ, ਉਹ ਕਿਸ ਰੂਪ 'ਚ ਜਾਣਗੇ? ਕੀ ਉਹ ਵਕਾਲਤ ਕਰਨਗੇ ਕਿ ਐਸਜੀਪੀਸੀ ਨੇ ਜੋ ਕੀਤਾ ਸੀ ਉਹ ਸਹੀ ਕੀਤਾ ਸੀ, ਇਸ ਕਰਕੇ ਅਸੀਂ ਫੈਸਲੇ ਤੇ ਕਾਇਮ ਆ, ਜਾਂ ਉਹ ਇਤਿਹਾਸ ਰਚ ਕੇ ਜਾਣਗੇ ਕਿ ਜਥੇਦਾਰ ਸਾਹਿਬਾਨਾਂ ਬਾਰੇ ਮਤੇ ਲਿਆ ਕੇ ਰੱਦ ਕਰ ਦਿੱਤੇ ਜਾਣਗੇ ਤੇ ਉਹ ਜਥੇਦਾਰ ਸਾਹਿਬਾਨ ਬਹਾਲ ਹੋਣਗੇ? ਇਹ ਇਸੇ ਕਰਕੇ ਅੱਜ ਦਾ ਦਿਨ ਹੈ ਜਿਹੜਾ, ਇਹ ਇਤਿਹਾਸਕ ਦਿਨ ਹੈ ਔਰ ਅੱਜ ਦੇ ਦਿਨ ਨੇ shiromani akali dal ਪੰਜ ਮੈਂਬਰੀ ਕਮੇਟੀ ਨੇ ਜਿਹਦੀ ਭਰਤੀ ਸ਼ੁਰੂ ਕੀਤੀ ਹੈ, ਐਸਜੀਪੀਸੀ ਦੇ ਮੈਂਬਰ ਔਰ ਪੰਥਕ ਧਿਰਾਂ, ਇਹ ਸਾਰਿਆਂ ਨੂੰ ਇੱਕ ਨਵੀਂ ਦਿਸ਼ਾ ਦੇਣੀ ਹੈ। ਅੱਜ ਇਹ ਪਤਾ ਲੱਗੂਗਾ ਕਿ ਪੰਥਕ ਮਾਮਲਿਆਂ ਦੇ ਵਿੱਚ ਜਦੋਂ ਬਹੁ ਸੰਮਤੀ ਕਮੇਟੀਆਂ ਤੋਂ ਬਾਹਰ ਇਹ ਬਣਦੀ ਹੈ ਕਿ ਫੈਸਲੇ ਦਿਲ ਨੂੰ ਪਸੰਦ ਨਹੀਂ ਆਏ ਲੋਕਾਂ ਦੇ, ਜਿਵੇਂ ਜਥੇਦਾਰ ਸਾਹਿਬਾਨਾਂ ਨੂੰ ਹਟਾਇਆ ਗਿਆ। ਹੁਣ ਅੱਜ ਇਹ ਨਿਤਾਰਾ ਹੋਣਾ ਹੈ ਕਿ ਕਿਹੜੇ ਲੋਕ ਜਿਹੜੇ ਨੇ ਉਹ ਕਾਮਯਾਬ ਹੋਏ ਨੇ। ਅੱਜ ਇਹ ਨਿਤਾਰਾ ਹੋਣਾ ਔਰ ਅੱਜ ਇੱਕ ਨਵੀਂ ਪੰਥਕ ਸਿਆਸਤ ਨੂੰ ਵੀ, ਨਵੀਂ ਪੰਥਕ ਸਿਆਸਤ ਨੇ ਅੱਜ ਜਨਮ ਲੈਣਾ ਮੇਰੀ ਨਜ਼ਰ ਦੇ ਵਿੱਚ। ਸੋ ਅੱਜ ਜੋ ਕੁਝ ਵਾਪਰੇਗਾ, ਉਹਦੀਆਂ ਬਹੁਤ ਵੱਡੀਆਂ ਉਦਾਹਰਨਾਂ ਸੈੱਟ ਹੋਣਗੀਆਂ। ਸੋ ਇਸ ਕਰਕੇ ਦਿਨ ਬਹੁਤ ਮਹੱਤਵਪੂਰਨ ਹੈ। ਰੋਸ ਧਰਨਾ ਅਗਰ ਸਰਦਾਰ ਤੇਜਾ ਸਿੰਘ ਸੁਤੰਤਰ ਹਾਲ ਦੇ ਬਾਹਰ ਲੱਗਦਾ ਹੈ ਹਰਨਾਮ ਸਿੰਘ ਧੂਮਾ ਹੋਣਾਂ ਦੀ ਅਗਵਾਈ 'ਚ, ਉਹਦੇ 'ਚ ਪਾਰਟੀਸਪੇਸ਼ਨ, ਉਹਦੇ ਵਿੱਚ ਸੰਗਤਾਂ ਦੀ ਹਾਜ਼ਰੀ ਕਿਸ ਰੂਪ 'ਚ ਹੁੰਦੀ ਹੈ, ਕਿੱਡੀ ਕੁ ਹੁੰਦੀ ਹੈ? ਕੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਵਿਰੋਧ ਕਰਨ ਵਾਲੇ ਲੋਕਾਂ ਦੇ ਵਿਚਾਲੇ ਤਾਲਮੇਲ ਬਣਾਉਣ ਦੇ ਲਈ ਸਰਕਾਰ ਨੂੰ ਦਖਲ ਦੇਣ ਦੀ ਲੋੜ ਪਏਗੀ, ਜਾਂ ਬਾਹਰ ਕੱਲ੍ਹ ਦੇ ਜਿਹੜੇ ਮੀਟਿੰਗ ਹਾਲ ਨੇ ਉਹਨਾਂ ਦੇ ਬਾਹਰ ਕੀ punjab ਸਰਕਾਰ ਵੀ ਚੌਕਸੀ ਦਾ ਪ੍ਰਬੰਧ ਕਰੇਗੀ? ਕੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਆਪਣੇ ਵੱਲੋਂ ਚੌਕਸੀ ਦੇ ਪ੍ਰਬੰਧ ਕੀਤੇ ਨੇ ਤਾਂ ਕਿ ਕਿਸੇ ਵੀ ਤਰ੍ਹਾਂ ਦੇ ਮਨਮੁਟਾਅ ਦੀ ਸਥਿਤੀ ਨਾ ਬਣੇ, ਕਿਸੇ ਤਰ੍ਹਾਂ ਦੇ ਟਕਰਾਅ ਦੀ ਸਥਿਤੀ ਨਾ ਬਣੇ? ਵਕਤ ਰਹਿੰਦੇ ਇਹ ਸਾਰੀਆਂ ਜਿਹੜੀਆਂ ਸ਼ੰਕਾਵਾਂ ਸੀ, ਨਿਸ਼ਚਿਤ ਤੌਰ ਤੇ ਪ੍ਰਸ਼ਾਸਨ ਔਰ ਸਰਕਾਰ ਇਸ ਪਾਸੇ ਜ਼ਰੂਰ ਸੋਚ ਰਹੇ ਹੋਣਗੇ, ਕਿਉਂਕਿ ਇਹ ਦਿਨ ਇਸ ਤਰ੍ਹਾਂ ਦਾ ਬਣ ਗਿਆ। ਹੁਣ ਅਗਰ ਤਾਂ ਸਾਰਾ ਕੁਝ ਆਪਸੀ ਸਹਿਮਤੀ ਨਾਲ ਹੁੰਦਾ ਹੈ, ਉਹਦੇ ਵਰਗੀ ਰੀਸ ਨਹੀਂ, ਨਹੀਂ ਤਾਂ ਪੰਥਕ ਧਿਰਾਂ ਦੇ ਵਿੱਚ ਵੀ ਔਰ ਸਿਆਸੀ ਧਿਰਾਂ ਦੇ ਵਿੱਚ ਵੀ ਨੀਤੀਗਤ ਔਰ ਵਿਚਾਰਧਾਰਾ ਨੂੰ ਲੈ ਕੇ ਜਿਹੜੇ ਪਾੜੇ ਪਏ ਨੇ, ਉਹ ਕਿਤੇ ਨਾ ਕਿਤੇ ਬਹੁਤ ਲੰਮੀ ਨਵੀਂ ਸਿਆਸਤ ਨੂੰ ਜਨਮ ਦੇ ਦੇਣਗੇ ਅੱਜ, ਜੋ ਮੈਨੂੰ ਲੱਗਦਾ ਹੈ। ਸੋ ਹੁਣ ਵੇਖਣ ਵਾਲੀ ਗੱਲ ਇਹ ਰਹੇਗੀ ਕਿ ਅੱਜ ਫੈਸਲੇ ਕਿਸ ਰੂਪ 'ਚ ਹੁੰਦੇ ਨੇ। ਅੱਜ ਪੂਰੀ ਦੁਨੀਆ ਦੇ ਸਿੱਖ ਭਾਈਚਾਰੇ ਦੀ ਨਜ਼ਰ ਇਸ ਜਨਰਲ ਇਜਲਾਸ ਦੇ ਵਿੱਚ ਹੈ। ਹਰ ਪੰਥਕ ਵਿਅਕਤੀ ਦੀ, ਹਰ ਉਸ ਵਿਅਕਤੀ ਦੀ ਜਿਹੜਾ ਰੱਬ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਭਰੋਸਾ ਰੱਖਦਾ ਹੈ, ਅੱਜ ਇਸ ਦਿਨ ਤੇ ਨਜ਼ਰ ਹੈ। ਔਰ ਲੀਡਰਸ਼ਿਪ ਦੀ ਸੰਭਾਵਨਾ ਹੈ ਕਿ ਦਿੱਲੀ ਤੋਂ ਵੀ ਆਉਣਗੇ। ਹਾਲਾਂਕਿ ਇਹ ਜਿਹੜੀ ਜਨਰਲ ਇਜਲਾਸ ਹੈ, ਉਹਦੇ ਵਿੱਚ ਜਿਹੜੇ ਜਥੇਦਾਰ ਸਾਹਿਬਾਨ ਨੇ, ਆਮ ਤੌਰ ਤੇ ਪੰਜ ਸਿੰਘ ਸਾਹਿਬਾਨ ਵੀ ਆਇਆ ਕਰਦੇ ਨੇ, ਪਰ ਪਿਛਲੇ ਸਮੇਂ ਤੋਂ ਇਹ ਪਰੰਪਰਾਵਾਂ ਰਹੀਆਂ ਨੇ ਕਿ ਪਟਨਾ ਸਾਹਿਬ ਦੇ ਸਾਡੇ ਜਥੇਦਾਰ ਸਾਹਿਬਾਨ ਹੋਣ ਜਾਂ ਤਖਤ ਸ੍ਰੀ ਹਜੂਰ ਸਾਹਿਬ ਤੋਂ ਜਥੇਦਾਰ ਸਾਹਿਬਾਨ ਹੋਣ, ਉਹ ਘੱਟ ਆਏ ਨੇ, ਨਹੀਂ ਆਏ। ਹੁਣ ਸਾਡੇ ਤਿੰਨ ਤਖਤ ਸਾਹਿਬਾਨ, ਸ੍ਰੀ ਅਕਾਲ ਤਖਤ ਸਾਹਿਬ ਦੇ ਮੁੱਖ ਜਥੇਦਾਰ ਐਕਟਿੰਗ ਨੇ ਜਿਹੜੇ giani kuldeep singh gargaj, ਕੀ ਉਹ ਆਣਗੇ? ਇਹ ਆਪਣੇ ਆਪ 'ਚ ਵੱਡਾ ਸਵਾਲ ਹੈ। ਜੇ ਆਉਂਦੇ ਨੇ ਤਾਂ ਵੱਡਾ ਸਵਾਲ ਹੈ, ਨਹੀਂ ਆਉਂਦੇ ਨੇ ਤਾਂ ਵੱਡਾ ਸਵਾਲ ਹੈ। ਔਰ ਜਿਹੜੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ, ਉਹਨਾਂ ਦੀ ਸੇਵਾ ਸੰਭਾਲ ਹਜੇ ਹੋਈ ਨਹੀਂ, ਜਿਨ੍ਹਾਂ ਨੂੰ ਐਲਾਨਿਆ ਗਿਆ ਸੀ। ਹੁਣ ਕੇਸਗੜ੍ਹ ਸਾਹਿਬ ਦੇ ਸ਼੍ਰੀ giani kuldeep singh gargaj ਆਪ ਜਥੇਦਾਰ ਨੇ। ਗੱਲ ਇਹੀ ਹੈ ਵੀ ਅਗਰ ਪੰਜ ਜਥੇਦਾਰ, ਪੰਜ ਤਖਤ ਸਾਹਿਬਾਨਾਂ ਦੇ ਜਥੇਦਾਰ ਸਾਹਿਬਾਨ ਵੀ ਅੱਜ ਦੇ ਜਨਰਲ ਇਜਲਾਸ 'ਚ ਨਹੀਂ ਆਉਂਦੇ, ਇਹ ਵੀ ਆਪਣੇ ਆਪ ਦੇ ਵਿੱਚ ਇਸ ਗੱਲ ਦਾ ਸੰਕੇਤ ਹੈ ਕਿ ਪੰਥਕ ਸੋਚ ਨੂੰ ਲੈ ਕੇ, ਪੰਥਕ ਫੈਸਲਿਆਂ ਨੂੰ ਲੈ ਕੇ ਸਥਿਤੀ ਇਸ ਤਰ੍ਹਾਂ ਦੀ ਬਣ ਗਈ ਹੈ ਕਿ ਇੱਕ ਬਹੁਤ ਵੱਡੀ ਤਰ੍ਹਾਂ ਦਾ ਭੰਬਲ ਭੂਸਾ ਤੇ ਗੁੰਝਲਦਾਰ ਮਾਹੌਲ ਬਣ ਗਿਆ। ਹੁਣ ਜਨਰਲ ਇਜਲਾਸ ਹੈ, ਬਜਟ ਵੀ ਹੈ, ਜਥੇਦਾਰ ਸਾਹਿਬਾਨਾਂ ਦੇ ਜਿਹੜੇ ਜਿਨ੍ਹਾਂ ਨੂੰ ਹਟਾਇਆ ਗਿਆ, ਉਹਨਾਂ ਦੇ ਹੱਕ 'ਚ ਲਹਿਰ ਵੀ ਹੈ। ਸੋ shiromani ਕਮੇਟੀ ਕਿਵੇਂ ਨਜਿੱਠਦੀ ਹੈ ਇਹਨਾਂ ਹਾਲਾਤਾਂ ਨੂੰ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਉਹਨਾਂ ਦੇ ਮੈਂਬਰ, ਉਹਨਾਂ ਦੀ ਸੂਝ-ਬੂਝ ਤੇ ਵੀ ਬਹੁਤ ਕੁਝ ਨਿਰਭਰ ਕਰਦਾ ਹੈ। ਇਹ ਵੀ ਪਤਾ ਲੱਗਿਆ ਕਿ giani ਹਰਨਾਮ ਸਿੰਘ ਧੂਮਾ ਉਹਨਾਂ ਦੇ ਨਾਲ ਜਿਹੜੇ ਕੱਲ ਭੇਜੇ ਗਏ ਸੀ ਲੀਡਰ shiromani akali dal ਵੱਲੋਂ, ਹਾਲਾਂਕਿ ਅਫੀਸ਼ੀਅਲੀ ਨਹੀਂ ਮੰਨਦੇ akali dal ਦੇ ਲੀਡਰ ਵੀ ਅਸੀਂ ਕਿਸੇ ਨੂੰ ਭੇਜਿਆ, ਪਰ ਸੁਨੇਹੇ ਭੇਜੇ ਗਏ ਸੀ, ਕਹਿੰਦੇ ਉਹ ਗੱਲਬਾਤ ਟੁੱਟ ਗਈ, ਉਹਦਾ ਕੋਈ ਨਤੀਜਾ ਨਹੀਂ ਨਿਕਲਿਆ। ਹਰਨਾਮ ਸਿੰਘ ਧੂਮਾ ਆਪਣੇ ਸਟੈਂਡ ਤੇ ਉਸੇ ਤਰ੍ਹਾਂ ਨਾਲ ਕਾਇਮ ਨੇ ਕਿ ਇਹ ਹਟਾਉਣ ਵਾਲੇ ਫੈਸਲੇ ਰੱਦ ਕਰਕੇ ਉਹਨਾਂ ਨੂੰ ਬਹਾਲ ਕੀਤਾ ਜਾਵੇ।
ਡੱਲਾ ਜੀ, ਗੱਲ shiromani akali dal ਦੀ ਸਿਆਸਤ ਦੀ ਕਰ ਲਈਏ, ਵਰਕਿੰਗ ਪ੍ਰਧਾਨ ਜਿਹੜੇ ਨੇ ਬਲਵਿੰਦਰ ਸਿੰਘ ਭੁੰਦੜ, ਉਹ ਹੁਣ ਏਕਤਾ ਦੀਆਂ ਅਪੀਲਾਂ ਕਰ ਰਹੇ ਨੇ। ਹਾਲਾਂਕਿ ਏਕਤਾ ਦੀ ਅਪੀਲ ਕਰਨੀ ਚੰਗੀ ਗੱਲ ਹੈ, ਪਰ ਇਸ ਅਪੀਲ ਦੇ ਉੱਪਰ ਵੀ ਹੁਣ ਕਈ ਸਵਾਲ ਖੜੇ ਹੋ ਰਹੇ ਨੇ। ਹੁਣ ਬਲਵਿੰਦਰ ਸਿੰਘ ਭੁੰਦੜ ਦੀਆਂ ਏਕਤਾ ਦੀਆਂ ਅਪੀਲਾਂ ਕੀ ਕਿਸੇ ਕੰਮ ਆਉਣਗੀਆਂ ਜਾਂ ਗੱਲ ਬਹੁਤ ਅੱਗੇ ਲੰਘ ਚੁੱਕੀ ਹੈ ਅਕਾਲੀ ਸਿਆਸਤ ਦੀ? ਕਿਉਂਕਿ ਬਹੁਤ ਸਾਰੀਆਂ ਸਥਿਤੀਆਂ ਅਸੀਂ ਹੁਣ ਤੱਕ ਵੇਖ ਚੁੱਕੇ ਹਾਂ ਸਿਆਸੀ ਤੌਰ ਤੇ ਬਦਲਦੇ ਹੋਇਆਂ। ਬਲਵਿੰਦਰ ਸਿੰਘ ਭੁੰਦੜ ਹੁਣ ਏਕਤਾ ਦੀ ਗੱਲ ਆਖਿਰ ਕਿਉਂ ਕਰ ਰਹੇ ਨੇ, ਇਸ ਉੱਪਰ ਵੀ ਹੁਣ ਵੱਡਾ ਪ੍ਰਸ਼ਨ ਚਿੰਨ੍ਹ ਜ਼ਰੂਰ ਬਣਿਆ ਹੋਇਆ ਹੈ। ਇਹ ਸਵਾਲ ਬਹੁਤ ਵੱਡਾ ਹੈ ਕਿ ਜਦੋਂ ਜਥੇਦਾਰ ਸਾਹਿਬ ਕਹਿੰਦੇ ਸੀ ਏਕਤਾ ਰੱਖੋ, ਬਾਗੀ ਤੇ ਦਾਗੀ ਇਕੱਠੇ ਨੇ, ਕੀ ਉਦੋਂ akali dal ਏਕਤਾ ਦੀਆਂ ਅਪੀਲਾਂ ਨੇ ਉਹਨਾਂ ਨੇ ਪ੍ਰਵਾਨ ਕੀਤੀਆਂ ਸੀ? ਤੇ ਅਜਿਹੇ ਸਮੇਂ ਦੇ ਵਿੱਚ ਹੁਣ ਏਕਤਾ ਦੀ ਅਪੀਲ ਕਰਨੀ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਜ਼ਰੂਰ ਇਸ ਸਥਿਤੀ ਨੂੰ ਵੀ ਸਾਫ਼ ਕਰਨਾ।
ਦੇਖੋ, ਬਲਵਿੰਦਰ ਸਿੰਘ ਭੂੰਦੜ ਉਹਨਾਂ ਵੱਲੋਂ ਜਿਹੜੀਆਂ ਏਕਤਾ ਦੀਆਂ ਅਪੀਲਾਂ ਹੁਣ ਕੀਤੀਆਂ ਜਾ ਰਹੀਆਂ ਨੇ, ਕੱਲ ਵੀ ਕਹਿੰਦੇ ਉਹਨਾਂ ਨੇ ਇੱਕ ਸੋਸ਼ਲ ਮੀਡੀਆ ਤੇ ਪੋਸਟ ਪਾਈ। ਹੁਣ ਜਿਹੜੀਆਂ ਏਕਤਾ ਦੀਆਂ ਅਪੀਲਾਂ ਨੇ, ਮੈਨੂੰ ਇਹ ਲੱਗਦਾ ਹੈ ਹਰ ਕੋਈ ਚਾਹੁੰਦਾ ਹੈ ਕਿ ਏਕਤਾ ਹੋਵੇ, shiromani akali dal Punjab ਦੀ ਮਜ਼ਬੂਤ ਖੇਤਰੀ ਪਾਰਟੀ ਬਣ ਕੇ Punjab ਦੇ ਹੱਕਾਂ ਲਈ ਸੰਘਰਸ਼ ਕਰੇ ਔਰ ਜੋ ਕੁਝ ਪਿਛਲੇ ਸਾਲਾਂ 'ਚ shiromani akali dal ਨੇ ਗਲਤੀਆਂ ਕੀਤੀਆਂ ਨੇ ਉਹਨਾਂ ਤੋਂ ਸਬਕ ਲਵੇ। ਪਰ ਇਹਨਾਂ ਏਕਤਾ ਦੀਆਂ ਅਪੀਲਾਂ ਦੇ ਪ੍ਰਤੀ ਹੁਣ ਕੋਈ ਵੱਡਾ ਹੁੰਗਾਰਾ ਕਿਸੇ ਪਾਸਿਓਂ ਆਵੇ, ਇਹਦੀ ਸੰਭਾਵਨਾ ਬਹੁਤ ਘੱਟ ਹੈ। ਬਲਵਿੰਦਰ ਸਿੰਘ ਭੂੰਦੜ ਬੜੇ ਸਨਮਾਨਯੋਗ ਨੇ, ਬੜੇ ਸਤਿਕਾਰਯੋਗ ਨੇ, ਬੜੀ ਸਿਆਣੀ ਉਹਨਾਂ ਦੀ ਉਮਰ ਹੈ, ਪਰ ਹੈਰਾਨੀ ਬੜੀ ਹੁੰਦੀ ਹੈ। ਦੇਖੋ, ਅੱਜ ਕੱਲ੍ਹ ਤਾਂ shiromani akali dal ਦੇ ਲੀਡਰ ਜਦੋਂ ਕੋਈ ਬਿਆਨ ਦਿੰਦੇ ਨੇ, ਇਹ ਵੀ ਡਰ ਲੱਗਦਾ ਉਹਦੇ ਤੇ ਭਰੋਸਾ ਕਰਨ ਤੋਂ। ਕੋਈ ਪਤਾ ਨਹੀਂ shiromani akali dal ਦੇ ਲੀਡਰ ਦਾ ਬਿਆਨ ਉਹਦੀ ਮਰਜ਼ੀ ਨਾਲ ਆਉਂਦਾ ਹੈ ਜਾਂ ਪਤਾ ਨਹੀਂ ਕਿਹੜੇ ਮਕੈਨਿਜ਼ਮ ਤੋਂ ਆ ਜਾਂਦਾ। ਪਿੱਛੇ ਜੇ ਜਦੋਂ ਬਲਵਿੰਦਰ ਸਿੰਘ ਭੂੰਦੜ ਦੇ ਹਵਾਲੇ ਦੇ ਨਾਲ ਇੱਕ ਬਿਆਨ ਜਾਰੀ ਹੋਇਆ, ਉਹਦੇ 'ਚ ਕਿਹਾ ਗਿਆ ਕਿ ਬਿਕਰਮ ਸਿੰਘ ਮਜੀਠੀਏ ਨੇ ਪਿੱਠ ਤੇ ਛੁਰੇ ਮਾਰਨ ਵਰਗੀ ਗੱਲ ਕੀਤੀ। ਬਾਅਦ ਦੇ ਵਿੱਚ ਮੁੱਕਰ ਹੀ ਗਏ ਬਲਵਿੰਦਰ ਸਿੰਘ ਭੂੰਦੜ ਹੋਣੀ, ਕਹਿੰਦੇ ਮੈਂ ਤਾਂ ਇਹ ਕਿਹਾ ਹੀ ਨਹੀਂ, ਇਹ ਪਤਾ ਨਹੀਂ ਕਿਹਨੇ ਲਿਖਤਾ ਜਾਂ ਜਿਹਨੇ ਵੀ ਲਿਖਤਾ ਉਹਨਾਂ ਨੇ ਨਾਮ ਵੀ ਲਿਆ। ਫਿਰ ਅਗਲੇ ਦਿਨ ਕਹਿੰਦੇ ਵੀ ਜੋ ਕੁਝ ਲਿਖਿਆ ਗਿਆ ਮੈਂ ਉਹਦੇ ਤੇ ਖੜਾ।
ਇਹਦਾ ਮਤਲਬ ਹੈ ਕਿ akali dal ਦੇ ਲੀਡਰਾਂ ਦੇ ਜਿਹੜੇ ਬਿਆਨ ਨੇ, ਇਹ ਮੀਡੀਆ ਦੇ ਲਈ ਵੀ ਇੱਕ ਚਿੰਤਾ ਦਾ ਸਵਾਲ ਬਣ ਗਿਆ ਵੀ shiromani akali dal ਦੇ ਲੀਡਰ ਜਦੋਂ ਕੋਈ ਬਿਆਨ ਦੇਣ, ਅਸੀਂ ਅੱਖਾਂ ਬੰਦ ਕਰਕੇ ਉਹਦੇ ਤੇ ਭਰੋਸਾ ਕਰਕੇ ਅੱਗੇ ਆਪਣੀ ਗੱਲ ਤੋਰੀਏ ਜਾਂ 2-4 ਦਿਨ ਇੰਤਜ਼ਾਰ ਕਰੀਏ ਵੀ ਭਾਈ ਤੁਸੀਂ ਆਪਣਾ ਸਟੈਂਡ ਕਲੀਅਰ ਕਰ ਲਓ। ਉਂਝ ਕੱਲ੍ਹ ਜਿਹੜਾ ਬਲਵਿੰਦਰ ਸਿੰਘ ਭੂੰਦੜ ਉਹਨਾਂ ਦਾ ਬਿਆਨ ਸੀ, ਉਹ ਕਹਿੰਦੇ ਕਿ ਹੁਣ ਏਕਤਾ ਅਸੀਂ ਕਰੀਏ, ਸਾਰਿਆਂ ਨੂੰ ਸੱਦਾ ਮਾਰਿਆ ਉਹਨਾਂ ਨੇ। ਸਵਾਲ ਇਹ ਹੈ ਕਿ ਪਹਿਲਾਂ ਹਰਜਿੰਦਰ ਸਿੰਘ ਧਾਮੀ, ਜਦੋਂ ਜਥੇਦਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਾਹਿਬ giani raghubir singh ਕਹਿੰਦੇ ਰਹੇ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਕਿ ਤੁਸੀਂ ਸੱਜਣ ਮਨੁੱਖ ਹੋ, ਤੁਸੀਂ ਆਪਣੇ ਕੰਮ ਤੇ ਮੁੜੋ। ਹਰਜਿੰਦਰ ਸਿੰਘ ਧਾਮੀ ਅੜੇ ਰਹੇ, ਕੋਈ ਵੀ ਉਹਨਾਂ ਨੂੰ ਮਨਾਉਣ ਜਾਂਦਾ ਸੀ, ਉਹ ਨਹੀਂ ਆਏ, ਕਹਿੰਦੇ ਮੈਂ ਨਹੀਂ ਆਉਣਾ। ਤੇ ਜਦੋਂ sukhbir singh badal shiromani akali dal ਦੇ ਸਾਬਕਾ ਪ੍ਰਧਾਨ ਉਹਨਾਂ ਦੇ ਘਰੇ ਗਏ ਤੇ ਹਰਜਿੰਦਰ ਸਿੰਘ ਧਾਮੀ ਮੰਨ ਗਏ। ਹੁਣ ਬਲਵਿੰਦਰ ਸਿੰਘ ਭੂੰਦੜ ਕਹਿ ਰਹੇ ਨੇ ਕਿ ਨਾਰਾਜ਼ਗੀ ਦੂਰ ਕਰੋ, ਏਕਤਾ ਦੀ ਅਪੀਲ ਕਰਦੇ ਨੇ। ਤੇ ਜਦੋਂ ਜਥੇਦਾਰ giani raghubir singh ਸਣੇ 5 ਜਥੇਦਾਰ ਸਾਹਿਬਾਨਾਂ ਨੇ 2 ਦਸੰਬਰ ਨੂੰ ਏਕਤਾ ਦੀ ਅਪੀਲ ਕੀਤੀ ਸੀ, ਉਦੋਂ ਕਹਿੰਦੇ 70, 71, 72, 73, 74 ਕੁ ਦਿਨ 7 ਮੈਂਬਰੀ ਕਮੇਟੀ ਦੀ ਮੀਟਿੰਗ ਹੀ ਨਹੀਂ ਸੱਦੀ ਗਈ। ਉਦੋਂ ਹਰਜਿੰਦਰ ਸਿੰਘ ਧਾਮੀ ਮੀਟਿੰਗ ਹੀ ਨਹੀਂ ਸੱਦੀ। ਜਦੋਂ ਮੀਟਿੰਗ ਸੱਦੀ, ਉਹ ਤਾਂ ਫਿਰ ਸਾਰਿਆਂ ਨੂੰ ਪਤਾ ਉਹਨਾਂ ਮੀਟਿੰਗਾਂ 'ਚ ਫਿਰ ਕੀ ਹੋਇਆ। ਤੇ ਉਦੋਂ ਵਰਕਿੰਗ ਕਮੇਟੀ ਦੇ ਪ੍ਰਧਾਨ ਵੀ ਨੇ ਬਲਵਿੰਦਰ ਸਿੰਘ ਭੂੰਦੜ। ਬਲਵਿੰਦਰ ਸਿੰਘ ਭੂੰਦੜ ਕਦੀ ਇਹ ਵੀ ਬਿਆਨ ਇੱਕ ਜਾਰੀ ਕਰ ਦੇਣ ਵੀ ਮੇਰੇ ਹੱਥ ਕਿਹਨੇ ਬੰਨ੍ਹਤੇ ਸੀ ਕਿ ਜਥੇਦਾਰ ਸਾਹਿਬਾਨਾਂ ਨੇ ਜਦੋਂ ਕਿਹਾ ਕਿ ਇਹ 7 ਮੈਂਬਰੀ ਕਮੇਟੀ ਬਣਾਤੀ, ਮੈਂ akali dal ਦੇ ਵਰਕਿੰਗ ਪ੍ਰਧਾਨ ਹੋਣ ਦੇ ਨਾਤੇ ਜਾਂ ਵਰਕਿੰਗ ਕਮੇਟੀ ਦੇ ਮੁਖੀ ਹੋਣ ਦੇ ਨਾਤੇ ਮੈਂ 7 ਮੈਂਬਰੀ ਕਮੇਟੀ ਨੂੰ ਇੱਕ ਵਾਰੀ ਆਪ ਸੱਦਿਆ ਹੀ ਨਹੀਂ। ਅੱਛਾ, ਇੱਥੋਂ ਤੱਕ ਗੱਲ ਹੋ ਗਈ, ਇੱਕ ਵਾਰੀ 7 ਮੈਂਬਰੀ ਕਮੇਟੀ ਵਾਲੇ ਉਡੀਕਦੇ ਰਹੇ ਕਿ ਬਲਵਿੰਦਰ ਸਿੰਘ ਭੂੰਦੜ ਹੋਣੀ ਆਉਣਗੇ ਮੀਟਿੰਗ ਤੇ। ਕੁਝ ਦਿਨ ਪਹਿਲਾਂ ਹਰਜਿੰਦਰ ਸਿੰਘ ਧਾਮੀ ਕਹਿੰਦੇ ਅਸੀਂ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੂੰ ਸੁਨੇਹਾ ਲਾਤਾ ਤੇ ਅਸੀਂ ਉਹਨਾਂ ਨੂੰ ਸੱਦਿਆ। ਸੋ 7 ਮੈਂਬਰੀ ਕਮੇਟੀ ਦੀ ਪਹਿਲਾਂ ਮੀਟਿੰਗ ਨਹੀਂ ਹੁੰਦੀ। ਜਦੋਂ ਹਰਜਿੰਦਰ ਧਾਮੀ ਮੀਟਿੰਗ ਕਰਦੇ ਨੇ ਤੇ ਸੱਦਦੇ ਨੇ ਬਲਵਿੰਦਰ ਸਿੰਘ ਭੂੰਦੜ ਨੂੰ, ਬਲਵਿੰਦਰ ਸਿੰਘ ਭੂੰਦੜ ਉੱਥੇ ਜਾਂਦੇ ਨਹੀਂ। ਤੇ ਜਦੋਂ ਦੋ ਲੀਡਰ ਹਰਜਿੰਦਰ ਸਿੰਘ ਧਾਮੀ ਔਰ ਇੱਕ ਵਡਾਲਾ ਸਾਹਿਬ ਸ਼ਾਇਦ ਬਲਵਿੰਦਰ ਸਿੰਘ ਭੂੰਦੜ ਦੇ ਘਰੇ ਜਾਂਦੇ ਨੇ, ਬਲਵਿੰਦਰ ਸਿੰਘ ਭੂੰਦੜ ਪੱਤਰਕਾਰਾਂ ਨੂੰ ਕਹਿੰਦੇ ਕਿਹੜੀ ਮੀਟਿੰਗ, ਮੈਨੂੰ ਤਾਂ ਪਤਾ ਹੀ ਨਹੀਂ। ਤੇ ਹੁਣ ਬਲਵਿੰਦਰ ਸਿੰਘ ਭੂੰਦੜ ਏਕਤਾ ਦੀ ਅਪੀਲ ਕਰ ਰਹੇ ਨੇ। ਵੈਸੇ ਬੜੀ ਗੱਲ ਹੈਰਾਨੀ ਵਾਲੀ ਹੈ ਭੂੰਦੜ ਸਾਹਿਬ, ਥੋੜ੍ਹਾ ਜਿਹਾ ਇਹਦੇ ਤੇ ਤੁਸੀਂ ਕਿਸੇ ਦਿਨ ਪ੍ਰੈਸ ਕਾਨਫਰੰਸ ਕਰਕੇ ਮਾੜਾ ਜਿਹਾ ਸਪਸ਼ਟ ਹੀ ਕਰ ਦਿਓ ਵੀ ਤੁਹਾਨੂੰ ਕੌਣ ਰੋਕਦਾ ਰਿਹਾ ਕਿ ਤੁਸੀਂ 7 ਮੈਂਬਰੀ ਕਮੇਟੀ ਨੂੰ ਕਦੀ ਸੱਦਿਆ ਹੋਵੇ, ਦੱਸੋ। ਜਿਵੇਂ ਹੁਣ ਤੁਸੀਂ ਏਕਤਾ ਦੀ ਅਪੀਲ ਕੀਤੀ ਹੈ, ਕੀ ਤੁਸੀਂ ਕਦੀ ਕੋਈ ਅਪੀਲ ਕੀਤੀ ਕਿ 7 ਮੈਂਬਰੀ ਕਮੇਟੀ ਆਵੇ, shiromani akali dal ਦੀ ਵਰਕਿੰਗ ਕਮੇਟੀ ਦੇ ਨਾਲ ਮੀਟਿੰਗ ਕਰੇ ਜਾਂ ਵਰਕਿੰਗ ਪ੍ਰਧਾਨ ਨੂੰ ਆ ਕੇ ਮਿਲੇ?
ਨਹੀਂ ਕੀਤੀ, ਇਹ ਤਾਂ ਜੱਗ ਜ਼ਾਹਰ ਹੈ। ਇਸ ਕਰਕੇ ਹੁਣ ਇਹ ਏਕਤਾ ਦੀਆਂ ਜਿਹੜੀਆਂ ਅਪੀਲਾਂ ਨੇ, ਇਹਨਾਂ ਦੇ ਪਿੱਛੇ ਵੱਖਰੀ ਵੱਖਰੀ ਤਰ੍ਹਾਂ ਦੇ ਸ਼ੰਕੇ ਖੜ੍ਹੇ ਹੁੰਦੇ ਨੇ, ਸਵਾਲ ਖੜ੍ਹੇ ਹੁੰਦੇ ਨੇ। ਹੁਣ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੂੰ ਪਾਸੇ ਕਰ ਦਈਏ ਆਪਾਂ। ਹੁਣ ਸਵਾਲ ਇਹ ਖੜ੍ਹੇ ਹੁੰਦੇ ਨੇ ਵੀ ਕੀ akali dal ਸੱਚਮੁੱਚ shiromani akali dal ਦਾ ਉਹ ਧੜਾ ਜਿਹੜਾ ਕਹਿੰਦਾ ਸੀ 50 ਲੱਖ ਮੈਂਬਰਸ਼ਿਪ ਹੋ ਜੂ, 30 ਲੱਖ ਹੋ ਜੂ, 25 ਲੱਖ ਹੋ ਜੂ, 22 ਲੱਖ ਕਹਿੰਦੇ ਹੋ ਗਈ, ਕੀ shiromani akali dal ਦਾ ਉਹ ਧੜਾ ਹੁਣ ਚਿੰਤਤ ਹੈ ਕਿ ਪੰਜ ਮੈਂਬਰੀ ਕਮੇਟੀ ਦੀ ਭਰਤੀ ਐਡੀ ਤੇਜ਼ੀ ਨਾਲ ਹੋ ਰਹੀ ਹੈ ਕਿ ਰੈਲੀ ਨੁਮਾ ਮਾਹੌਲ ਬਣ ਰਹੇ ਨੇ? ਕਹਿੰਦੇ ਕਾਪੀਆਂ ਖਤਮ ਹੋ ਗਈਆਂ ਭਰਤੀ ਦੀਆਂ, ਕਿਉਂਕਿ ਪੰਜ ਮੈਂਬਰੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਨਾਮ ਲੈ ਕੇ ਅੱਗੇ ਵਧ ਰਹੀ ਹੈ। ਕਹਿੰਦੇ ਭਰਤੀ ਕਮੇਟੀ ਕੋਲੇ ਪਰਚੀਆਂ ਖਤਮ ਹੋ ਗਈਆਂ, ਹੁਣ ਨਵੀਆਂ ਛਪਣ ਗਈਆਂ, ਕਿਉਂਕਿ ਮੰਗ ਇੰਨੀ ਜ਼ਿਆਦਾ ਹੈ ਪਿੰਡ ਪਿੰਡ, ਸ਼ਹਿਰ ਸ਼ਹਿਰ। ਅੱਛਾ, ਕੱਲ੍ਹ ਜਿਹੜਾ ਬਿਆਨ ਜਾਰੀ ਹੋਇਆ ਭੂੰਦੜ ਸਾਹਿਬ ਦਾ, ਉਹਦੇ ਤੇ ਇਹ ਵੀ ਸਵਾਲ ਕਈ ਲੋਕਾਂ ਨੇ ਕੀਤੇ ਕਿ ਕੀ shiromani akali dal ਹੁਣ ਇਹ ਮੰਨਦਾ ਹੈ ਕਿ ਪੰਜ ਮੈਂਬਰੀ ਕਮੇਟੀ ਦੀ ਜਿਹੜੀ ਭਰਤੀ ਹੈ ਅਸੀਂ ਉਹਦਾ ਹਿੱਸਾ ਬਣਾਂਗੇ? ਏਕਤਾ ਦੀ ਗੱਲ ਇੱਕ ਪਾਸੜ ਨਹੀਂ ਹੁੰਦੀ ਕਿ ਤੁਸੀਂ ਆ ਜਾਓ, ਕਾਪੀਆਂ ਲੈ ਜਾਓ, ਆਪਾਂ ਮਿਲ ਕੇ ਭਰਤੀ ਕਰਦੇ ਹਾਂ। ਏਕਤਾ ਦੀ ਗੱਲ ਇਸ ਰੂਪ 'ਚ ਵੀ ਹੁੰਦੀ ਹੈ ਕਿ ਜਿਹੜੀ ਭਰਤੀ ਤੁਸੀਂ ਕਰ ਰਹੇ ਹੋ, ਅਸੀਂ ਤੁਹਾਡੀ ਭਰਤੀ ਦਾ ਹਿੱਸਾ ਬਣਨ ਲਈ ਤਿਆਰ ਹਾਂ ਤੇ ਅਸੀਂ ਤੁਹਾਡੇ ਨਾਲ ਭਰਤੀ ਕਰਦੇ ਹਾਂ। ਸਾਡੀ ਭਰਤੀ ਉਸੇ ਤਰ੍ਹਾਂ ਖੂੰਜੇ ਪਈ ਹੈ ਕਿਉਂਕਿ ਤੁਸੀਂ ਪੰਜ ਮੈਂਬਰੀ ਕਮੇਟੀ ਹੋ, ਸੱਤ ਮੈਂਬਰੀ ਕਮੇਟੀ ਚੋਂ ਨਿਕਲੇ ਹੋ। ਇਹ ਵੀ ਬਹੁਤ ਸਾਰੇ ਲੋਕਾਂ ਨੇ ਸਵਾਲ ਕੀਤੇ ਵੀ ਭੂੰਦੜ ਸਾਹਿਬ, ਤੁਸੀਂ ਸਾਰੇ ਲੀਡਰ shiromani akali dal ਦੇ ਜਿਹੜੇ ਪਹਿਲਾਂ ਭਰਤੀ ਕਰ ਚੁੱਕੇ ਹੋ, ਆਪਣਾ ਸਾਰਾ ਰਿਕਾਰਡ ਲੈ ਕੇ ਕਿਉਂ ਨਹੀਂ ਪਹੁੰਚ ਜਾਂਦੇ ਪੰਜ ਮੈਂਬਰੀ ਕਮੇਟੀ ਦੇ ਸਾਹਮਣੇ ਸ੍ਰੀ ਅਕਾਲ ਤਖਤ ਸਾਹਿਬ, ਵੀ ਅਸੀਂ ਤਾਂ ਸਾਰੀਆਂ ਆਪਣੀ ਭਰਤੀ ਦੀਆਂ ਕਾਪੀਆਂ ਹੀ ਚੱਕ ਲਿਆਏ ਜੀ ਇੱਥੇ ਟਰੱਕਾਂ 'ਚ, ਹੁਣ ਤੁਸੀਂ ਕਰੋ ਹੁਕਮ। ਜਥੇਦਾਰ ਸਾਹਿਬ giani kuldeep singh gargaj ਕੋਲੇ ਕਿਉਂ ਨਹੀਂ ਪਹੁੰਚ ਜਾਂਦੇ? ਸੋ ਜਦੋਂ ਤੁਸੀਂ ਏਕਤਾ ਦੀ ਅਪੀਲ ਕਰਦੇ ਹੋ, ਇੱਕ ਪਾਸੜ ਨਹੀਂ ਹੁੰਦੀ ਏਕਤਾ, ਏਕਤਾ ਦੋਵੇਂ ਪਾਸਿਓਂ ਹੁੰਦੀ ਹੈ। ਔਰ ਜਦੋਂ ਜਥੇਦਾਰ ਸਾਹਿਬ, ਪੰਜ ਜਥੇਦਾਰ ਸਾਹਿਬਾਨਾਂ ਨੇ 2 ਦਸੰਬਰ ਨੂੰ ਏਕਤਾ ਕਰਾਤੀ ਸੀ, ਪੂਰਾ ਪੰਥ ਇਕੱਠਾ ਇਸ ਮਾਮਲੇ ਤੇ। ਮੈਨੂੰ ਕੱਲ੍ਹ ਕਿਸੇ ਨੇ ਕਮੈਂਟ ਲਿਖਿਆ ਕਿ ਪੰਥਕ ਏਕਤਾ ਤਾਂ ਹੋਈ ਪਈ ਹੈ, ਲੀਡਰਾਂ ਦੀ ਏਕਤਾ ਦੀ ਦਿੱਕਤ ਹੈ। ਗੱਲ ਬਿਲਕੁਲ ਠੀਕ ਹੈ। ਹੁਣ ਕੀ akali dal ਚਿੰਤਤ ਹੈ ਕਿ ਐਡੀ ਵੱਡੀ ਭਰਤੀ ਹੋ ਰਹੀ ਹੈ, ਕਿਤੇ ਉਹਨਾਂ ਦੀ ਭਰਤੀ 40-50 ਲੱਖ ਦਾ ਅੰਕੜਾ ਨਾ ਪਾਰ ਕਰ ਜੇ, ਔਰ ਅਗਰ ਉਹ ਸਥਿਤੀਆਂ ਬਣ ਗਈਆਂ ਤੇ ਅਸੀਂ ਕੀ ਕਰਾਂਗੇ? ਕੀ sukhbir ਧੜਾ ਇਸ ਕਰਕੇ ਚਿੰਤਤ ਹੈ ਕਿ ਹੁਣ ਜਦੋਂ ਐਸਜੀਪੀਸੀ ਦੀਆਂ ਚੋਣਾਂ ਹੋਣਗੀਆਂ ਤੇ ਅਸੀਂ ਕਿਹੜੇ ਮੁੱਦੇ ਲੋਕਾਂ 'ਚ ਲੈ ਕੇ ਜਾਵਾਂਗੇ? ਸੋ ਕੀ ਚਿੰਤਾ ਦੇ ਵਿੱਚੋਂ ਏਕਤਾ ਦੀ ਅਪੀਲ ਨਿਕਲੀ ਹੈ? ਇਹ ਵੀ ਲੋਕਾਂ ਦੇ ਸਵਾਲ ਨੇ ਔਰ ਕਈ ਗੱਲਾਂ ਲੀਡਰ ਆਪ ਖੁਲਾਸੇ ਕਰੀ ਜਾਂਦੇ ਨੇ। ਹੁਣ ਕਈ ਵਾਰ ਇਹ ਗੱਲ ਹੋਈ ਹੈ, giani kuldeep singh gargaj ਉਹਨਾਂ ਨੇ ਪੰਜੇ ਮੈਂਬਰ ਸੱਦ ਲਏ ਸੀ ਜਿਸ ਦਿਨ 18 ਮਾਰਚ ਨੂੰ ਭਰਤੀ ਸ਼ੁਰੂ ਕਰਨੀ ਸੀ। ਉਹਨਾਂ ਕਹਿੰਦੇ ਜੀ ਆਪਾਂ ਏਕਤਾ ਕਰੀਏ, ਕੌਮ ਏਕਤਾ ਕਰੇ, ਲੀਡਰਸ਼ਿਪ ਏਕਤਾ ਕਰੇ। ਤੇ ਮਨਪ੍ਰੀਤ ਇਆਲੀ ਨੇ ਤਾਂ ਕਹਿ ਦਿੱਤਾ ਸੀ ਕਿ ਇੱਕ ਵਿਅਕਤੀ ਏਕਤਾ ਦੀ ਰਾਹ 'ਚ ਰੁਕਾਵਟ ਹੈ। ਔਰ ਕੱਲ punjab ਦੇ ਵਿਧਾਨ ਸਭਾ ਦੇ ਸੈਸ਼ਨ ਤੋਂ ਬਾਹਰ ਨਿਕਲਦੇ ਹੋਏ ਮਨਪ੍ਰੀਤ ਬਾਦਲ ਨੇ ਫੇਰ ਇੱਕ ਵਾਰੀ ਸਾਰੇ ਗੁੱਝੇ ਭੇਦ ਖੋਲ੍ਹਤੇ ਕਿ ਮਨਪ੍ਰੀਤ ਇਆਲੀ, ਮਨਪ੍ਰੀਤ ਬਾਦਲ ਕਹਿ ਦਾਂ ਤਾਂ ਮਾਫੀ ਚਾਹੂੰਗਾ, ਮਨਪ੍ਰੀਤ ਇਆਲੀ ਨੇ ਭੇਦ ਖੋਲ੍ਹਤੇ ਕਿ ਮੈਂ ਕਿਉਂ akali dal ਦੀਆਂ ਮੀਟਿੰਗਾਂ ਜਾਂ ਸਰਗਰਮੀਆਂ ਤੋਂ ਦੂਰ ਰਿਹਾ ਤੇ ਕਿਉਂ ਹੁਣ ਭਰਤੀ ਲਈ ਆਇਆ, ਪੰਜ ਮੈਂਬਰੀ ਕਮੇਟੀ ਦਾ ਹਿੱਸਾ ਕਿਉਂ ਬਣਿਆ ਜਾਂ ਸੱਤ ਮੈਂਬਰੀ ਕਮੇਟੀ ਦਾ। ਸੋ ਮਨਪ੍ਰੀਤ ਇਆਲੀ ਦੀ ਗੱਲ ਵੀ ਇੱਥੇ ਸੁਣਨੀ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਮਨਪ੍ਰੀਤ ਇਆਲੀ ਔਰ ਕਮੇਟੀ ਦੇ ਪੰਜ ਮੈਂਬਰ ਉਹ ਲਗਾਤਾਰ ਸ਼੍ਰੀ ਅਕਾਲ ਤਖਤ ਸਾਹਿਬ ਕੋਲੇ ਚਿੱਠੀਆਂ ਲਿਖਦੇ ਰਹੇ, ਬੇਨਤੀਆਂ ਕਰਦੇ ਰਹੇ, ਮਾਫ ਕਰਨਾ, ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਚਿੱਠੀਆਂ ਲਿਖਦੇ ਰਹੇ ਕਿ ਧਾਮੀ ਸਾਹਿਬ ਮੀਟਿੰਗ ਸੱਦ ਲਓ, ਮੀਟਿੰਗ ਸੱਦ ਲਓ। ਫਿਰ ਉਹਨਾਂ ਨੇ giani raghubir singh ਉਹਨਾਂ ਨੂੰ ਕਈ ਵਾਰੀ ਮਿਲੇ, ਬੇਨਤੀਆਂ ਕੀਤੀਆਂ ਕਿ ਸਾਨੂੰ ਸੇਧ ਦਿਓ, ਸਾਨੂੰ ਹੁਕਮ ਦਿਓ। ਤੇ ਉਦੋਂ ਤਾਂ ਅਪੀਲ ਕਿਸੇ ਨੇ ਨਹੀਂ ਸੁਣੀ shiromani akali dal ਦੇ ਉਸ ਧੜੇ ਨੇ ਜਿਹੜਾ ਉਦੋਂ ਆਪਣੀ ਭਰਤੀ 'ਚ ਮਸ਼ਗੂਲ ਸੀ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਹੁਣ ਜਿਹੜੀਆਂ ਏਕਤਾ ਦੀਆਂ ਅਪੀਲਾਂ ਨੇ, ਇਹ ਉਸ ਡਰ 'ਚੋਂ ਜਨਮ ਲਈਆਂ ਨੇ ਕਿ ਕਿਤੇ ਅਸੀਂ ਸੱਚਮੁੱਚ ਇਕੱਲੇ ਹੀ ਨਾ ਰਹਿ ਜਾਈਏ, ਕਿਤੇ ਲੀਡਰਸ਼ਿਪ ਹੀ ਨਾ ਰਹਿ ਜਾਈਏ ਅਸੀਂ। ਹਾਲਾਂਕਿ ਇਹ ਦਾਅਵਾ ਤਾਂ ਕਰਦੇ ਨੇ 20, 22, 25 ਲੱਖ ਭਰਤੀ ਦਾ, ਪਰ ਭਰਤੀ ਜਦ ਤੱਕ ਵੋਟ ਦੇ ਰੂਪ 'ਚ ਨਹੀਂ ਨਿਕਲਦੀ ਤਦ ਤੱਕ ਲੀਡਰ ਲੀਡਰ ਨਹੀਂ ਬਣਦਾ। ਸੋ ਇਹਨਾਂ ਨੂੰ ਚਿੰਤਾ akali dal ਦੇ sukhbir singh badal ਵਾਲੇ ਧੜੇ ਨੂੰ ਇਹ ਵੀ ਹੋਣੀ ਹੈ ਇਸ ਵਕਤ ਵੀ ਕਿਤੇ ਅਸੀਂ ਕਮਜ਼ੋਰ ਨਾ ਪੈ ਜਾਈਏ, ਦੂਜਾ ਧੜਾ akali dal ਦੀ ਭਰਤੀ ਕਰ ਰਿਹਾ, ਕਿਤੇ ਸਾਡੇ ਤੋਂ ਤਕੜਾ ਨਾ ਹੋ ਜਾਏ। ਇਸ ਕਰਕੇ ਇਹ ਵੀ ਏਕਤਾ ਦੀ ਗੱਲ ਨਿਕਲਦੀ ਹੈ। ਪਰ ਮੇਰਾ ਜਿਹੜਾ ਓਪੀਨੀਅਨ ਹੈ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਦੀ ਭਰਤੀ ਹੈ ਉਹ ਬਹੁਤ ਵੱਡੀ ਭਰਤੀ ਬਣ ਕੇ ਉੱਭਰੂਗੀ। ਉਹ 40 ਲੱਖ ਹੋ ਜੇ, 50 ਲੱਖ ਹੋ ਜੇ, ਅੰਕੜੇ ਭਵਿੱਖ 'ਚ ਪਤਾ ਲੱਗਣਗੇ। ਪਰ ਜਿਸ ਤਰ੍ਹਾਂ ਨਾਲ punjab ਦੇ ਲੋਕ, ਸਿੱਖ ਪੰਥ ਦੇ ਲੋਕ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ, ਮੈਨੂੰ ਨਹੀਂ ਲੱਗਦਾ ਕਿ ਪੰਜ ਮੈਂਬਰੀ ਕਮੇਟੀ ਦੀ ਭਰਤੀ 40-50 ਲੱਖ ਤੋਂ ਵੀ ਘੱਟ ਹੋਏਗੀ। ਸੋ ਇਸ ਕਰਕੇ ਪੂਰੀ ਦੁਨੀਆ ਦੇ ਸਿੱਖ ਇਸ ਭਰਤੀ ਦੇ ਨਾਲ ਆ ਕੇ ਖੜੇ ਹੋ ਗਏ ਨੇ, ਪਰਿਵਾਰਾਂ ਨੂੰ ਟੈਲੀਫੋਨ ਕਰ ਰਹੇ ਨੇ ਕਿ ਤੁਸੀਂ ਸਾਰੇ ਮੈਂਬਰ ਬਣੋ। ਸੋ ਕਹਿੰਦੇ ਪਰਚੀਆਂ ਘਟ ਗਈਆਂ। ਸੋ ਚਲੋ ਜਦੋਂ ਪਰਚੀਆਂ ਆਉਂਦੀਆਂ ਨੇ ਉਹ ਤਾਂ ਬਣ ਕੇ ਆ ਜਾਣੀਆਂ ਇੱਕ ਅੱਧੇ ਦਿਨ ਦੇ ਵਿੱਚ, ਇੰਨਾ ਸਮਾਂ ਨਹੀਂ ਲੱਗਦਾ। ਪਰ ਏਕਤਾ ਦੀ ਸੰਭਾਵਨਾ ਹੁਣ ਮੈਨੂੰ ਖਤਮ ਲੱਗਦੀ ਹੈ। ਹੁਣ ਤਾਂ ਏਕਤਾ ਉਹਨਾਂ ਹਾਲਾਤਾਂ 'ਚ ਹੀ ਸਮਰਪਿਤ ਹੈ, ਸੰਭਵ ਹੈ, ਜਦੋਂ ਜਿਹੜੀ ਧਿਰ ਭਰਤੀ ਕਰ ਚੁੱਕੀ ਹੈ ਉਹ ਭਰਤੀ ਰਸੀਦਾਂ ਟਰੱਕ 'ਚ ਪਾ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਹੀ ਲੈ ਜੇ ਵੀ ਇਹ ਤੁਸੀਂ ਰੱਦ ਕਰੋ, ਭਾਵੇਂ ਤੁਸੀਂ ਪ੍ਰਵਾਨ ਕਰੋ, ਅਸੀਂ ਨਵੇਂ ਸਿਰੇ ਤੋਂ ਭਰਤੀ ਕਰਨ ਲਈ, ਏਕਤਾ ਕਰਨ ਲਈ ਤਿਆਰ ਹਾਂ। ਫਿਰ ਮੈਨੂੰ ਲੱਗਦਾ ਏਕਤਾ ਦੀ ਗੱਲ ਹੈ ਜਿਹੜੀ ਅੱਗੇ ਤੁਰ ਸਕਦੀ ਹੈ, ਉਸ ਤੋਂ ਬਿਨਾਂ ਅਸੰਭਵ ਲੱਗਦੀ ਹੈ।
ਤਕਰੀਬਨ 2.75 ਸਾਲ ਤੋਂ ਮੈਂ ਕਿਸੇ ਵੀ akali dal ਦੀ ਮੀਟਿੰਗ ਦੇ ਵਿੱਚ, ਕਿਸੇ ਪਾਰਟੀ ਪ੍ਰੋਗਰਾਮ 'ਚ ਸ਼ਾਮਲ ਕਿਉਂ ਨਹੀਂ ਹੋਇਆ? ਕਿਉਂਕਿ ਝੂੰਦਾਂ ਕਮੇਟੀ ਦੀ ਰਿਪੋਰਟ ਜਿਹੜੀ ਵਰਕਰਾਂ ਦੀਆਂ ਭਾਵਨਾਵਾਂ ਸੀਗੀਆਂ, ਉਹ ਅਸੀਂ ਜਾ ਕੇ ਲੀਡਰਸ਼ਿਪ ਨੂੰ ਦੱਸੀਆਂ, ਪਾਰਟੀ ਪ੍ਰਧਾਨ ਨੂੰ ਦੱਸੀਆਂ। ਜਦੋਂ ਉਹਨਾਂ ਨੇ ਜਵਾਬ ਦੇ ਦਿੱਤਾ ਵੀ ਮੈਂ ਨਹੀਂ ਮੰਨਦਾ, ਤਾਂ ਫਿਰ ਅਸੀਂ ਫੈਸਲਾ ਕਰ ਲਿਆ ਸੀ, ਮੈਂ ਖਾਸ ਤੌਰ ਤੇ, ਕਿ ਮੈਂ ਆਪਦੀ ਐਜ਼ ਏ ਐਮਐਲਏ ਟਰਮ ਪੂਰੀ ਕਰੂੰਗਾ, ਹਲਕੇ 'ਚ ਕੰਮ ਕਰੂੰਗਾ, ਵਿਧਾਨ ਸਭਾ 'ਚ ਡਿਊਟੀ ਨਿਭਾਊਂਗਾ, ਲੇਕਿਨ ਮੈਂ ਪਾਰਟੀ 'ਚ ਕੰਮ ਨਹੀਂ ਕਰੂੰਗਾ ਤੇ ਮੈਂ ਪਿੱਛੇ ਹਟ ਜਾਊਂਗਾ। ਉਸ ਤੋਂ ਬਾਅਦ ਜਦੋਂ ਕਮੇਟੀ ਬਣੀ ਅਕਾਲ ਤਖਤ ਸਾਹਿਬ ਤੋਂ, ਫਿਰ ਵੀ ਇਹਨਾਂ ਨੇ ਸਾਨੂੰ ਨਹੀਂ ਬੁਲਾਇਆ। ਲੇਕਿਨ ਜਦੋਂ ਜਥੇਦਾਰ ਸਾਹਿਬਾਨ ਦਾ ਆਦੇਸ਼ ਆਇਆ ਕਿ ਤੁਸੀਂ ਕੰਮ ਸ਼ੁਰੂ ਕਰੋ ਭਰਤੀ ਦਾ, ਤਾਂ ਉਸ ਤੋਂ ਬਾਅਦ ਅਸੀਂ ਕੰਮ ਸ਼ੁਰੂ ਕੀਤਾ, ਕਿਉਂਕਿ ਅਕਾਲ ਤਖਤ ਸਾਹਿਬ ਸਾਡੇ ਲਈ ਸਰਵਉੱਚ ਆ। ਹਰ ਸਿੱਖ ਦਾ ਹੁਕਮ ਮੰਨਣਾ ਫਰਜ਼ ਆ ਤੇ ਅਸੀਂ ਉਸ ਹੁਕਮ ਤੇ ਪਹਿਰਾ ਦੇ ਰਹੇ ਹਾਂ। ਕੋਈ ਸਾਡਾ ਸਵਾਰਥ ਨਹੀਂ ਹੈਗਾ। ਅੱਗੇ ਵੀ ਜੋ ਵੀ ਸਾਨੂੰ ਆਦੇਸ਼ ਹੋਣਗੇ ਅਕਾਲ ਤਖਤ ਸਾਹਿਬ ਦੇ, ਉਹਦੇ ਤੇ ਅਸੀਂ ਪਹਿਰਾ ਦੇਵਾਂਗੇ। ਕੁੱਲ ਅਸੀਂ ਤਾਂ ਆਪ ਇਹ ਗੱਲ ਚਾਹੁੰਦੇ ਹਾਂ ਵੀ ਜਥੇਦਾਰ ਸਾਹਿਬਾਨ ਬਹਾਲ ਹੋਣੇ ਚਾਹੀਦੇ ਨੇ। ਜਿੰਨੀਆਂ ਵੀ ਜਿਹੜੀਆਂ ਜੋ ਵੀ ਫੈਸਲੇ ਨੇ, ਇਹ ਜਿਹੜੇ ਸਿੱਖ ਕੌਮ ਦੀਆਂ ਭਾਵਨਾ ਅਨੁਸਾਰ ਲਏ ਜਾਣੇ ਚਾਹੀਦੇ ਨੇ, ਤਾਂ ਜੋ ਇਹ ਜਿਹੜੀਆਂ ਸੰਸਥਾਵਾਂ ਨੇ ਸਾਡੀਆਂ, ਇਹਨਾਂ ਦੀ ਮਰਿਆਦਾ, ਇਹਨਾਂ ਦੀ ਹੋਂਦ ਆ ਜਿਹੜੀ, ਇਹ ਬਹਾਲ ਰਹਿਣੀ ਚਾਹੀਦੀ ਆ। 2 ਦਸੰਬਰ ਨੂੰ ਬਹੁਤ ਤਕੜਾ ਮੈਸੇਜ ਗਿਆ ਸੀ ਦੁਨੀਆ ਦੇ ਵਿੱਚ ਕਿ ਸਿੱਖਾਂ ਕੋਲੇ ਇੱਕ ਅਜਿਹੀ ਸੰਸਥਾ, ਇੱਕ ਇਹੋ ਜਿਹਾ ਤਖਤ ਆ ਜਿਹਦੇ ਸਾਹਮਣੇ ਸਾਰੇ ਹੱਥ ਜੋੜ ਕੇ ਖੜਦੇ ਨੇ। ਲੇਕਿਨ ਪਿਛਲੇ 2.5-3 ਮਹੀਨੇ ਦੇ ਵਿੱਚ ਉਸ ਮਰਿਆਦਾ ਨੂੰ ਢਾਹ ਲੀਡਰਸ਼ਿਪ ਨੇ ਲਾਈ, akali dal ਨੇ ਲਾਈ, ਸੋ ਜਿਹਦਾ ਵੱਡਾ ਰੋਸ ਅੱਜ ਸਿੱਖਾਂ ਦੇ ਵਿੱਚ। ਤਾਂ ਕਲੀਅਰ ਆ ਜੀ ਕਿ ਜਿਸ ਦਿਨ 2 ਦਸੰਬਰ ਨੂੰ ਜੋ ਹੁਕਮਨਾਮੇ ਜਾਰੀ ਹੋਏ ਸੀਗੇ, ਹਾਲਾਂਕਿ ਉਹ ਕਿਵੇਂ ਨਾ ਕਿਵੇਂ akali dal ਦੇ ਫੇਵਰ 'ਚ ਸੀਗੇ, akali dal ਨੂੰ ਮੁੜ ਸੁਰਜੀਤ ਕਰਨ ਦੇ ਲਈ ਇੱਕ ਰਾਹ ਖੋਲ੍ਹ ਦਿੱਤਾ ਗਿਆ ਸੀਗਾ, ਲੇਕਿਨ ਉਹ ਹੁਕਮਨਾਮੇ ਮੰਨੇ ਨਹੀਂ ਗਏ। ਉਹਦੇ ਵਿੱਚ ਕਮੇਟੀ ਬਣਾਈ ਗਈ ਸੀਗੀ ਭਰਤੀ ਲਈ, ਉਹਨਾਂ ਦਾ ਉਹ ਵੀ ਨਹੀਂ ਮੰਨੀ ਗਈ। ਤੇ ਜੇ ਹੁਕਮਨਾਮੇ ਮੰਨੇ ਜਾਂਦੇ ਤਾਂ akali dal ਬੜਾ ਮਜ਼ਬੂਤ ਹੋ ਕੇ ਉੱਭਰਨਾ ਸੀਗਾ। ਲੇਕਿਨ ਉਹ ਜਿਹੜੇ ਤਿੰਨ ਜਥੇਦਾਰ ਸਾਹਿਬਾਨ ਨੇ ਜਿਹੜੇ ਫੈਸਲੇ ਸੁਣਾਏ ਸੀ, ਉਹਨਾਂ ਦੇ ਨਾਲ ਬਦਲਾ ਲਊ ਭਾਵਨਾ ਦੇ ਨਾਲ ਕਿਰਦਾਰ ਕੁਸ਼ੀ ਕੀਤੀ ਗਈ, ਝੂਠੇ ਇਲਜ਼ਾਮ ਲਾਏ ਗਏ, giani harpreet singh ਤੇ ਅਤੇ ਜਥੇਦਾਰ raghubir singh ਜੀ, ਜਥੇਦਾਰ ਸੁਲਤਾਨ ਸਿੰਘ ਜੀ ਨੂੰ ਜ਼ਬਰਦਸਤੀ ਹਟਾਇਆ ਗਿਆ, ਜਿਸ ਕਰਕੇ ਸਮੁੱਚੀ ਸਿੱਖ ਕੌਮ ਦੇ ਵਿੱਚ, ਦੁਨੀਆ ਦੇ ਵਿੱਚ ਜਿੱਥੇ ਵੀ ਸਿੱਖ ਬੈਠਾ, ਉਹ ਅੱਜ ਉਹ ਇਸ ਲੀਡਰਸ਼ਿਪ ਦੇ ਪੂਰਾ ਵਿਰੋਧ ਦੇ ਵਿੱਚ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਤੁਸੀਂ ਵਿਸਥਾਰ ਦੇ ਵਿੱਚ ਜੋ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਜਿਹੜੇ ਨੇ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਮੇਰੇ ਤੱਕ ਪਹੁੰਚਾ ਸਕਦੇ ਹੋ, ਅਸੀਂ ਤੁਹਾਡੇ ਪੱਖ ਨੂੰ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।